ਕਨੋ ਜਿਹੜਾ ਅੱਜ ਪੁਲਿਸ ਨੇ ਜੋ ਉਪਰਾਲਾ ਕੀਤਾ ਹੈ ਇਹ ਸਰੰਸਰਾਂ ਦੇ ਉੱਪਰ ਬਲਟੋਜਰ ਫੇਰਿਆ ਹੈ ਅਸੀਂ ਕਹਿੰਦੇ ਬਹੁਤ ਵਧੀਆ ਕਰਾਈ ਅਸੀਂ ਕਹਿੰਦੇ ਹੋਰ ਵੀ ਇੱਕ ਕਾਰਨ ਕੋਈ ਸਿਆਣਾ ਜਾਂਦਾ ਕੋਈ ਹੱਟਦਾ ਪੇਸ਼ੈਂਟ ਆਏ ਕੋਈ ਪੜਾਤਾ ਮਾਦਾ ਫਿਰ ਜੋਕ ਕੋ ਟੈਗ ਹੋਉਂਦਾ ਵੀ ਡਰ ਆਏ ਲੋਕ ਹਟਦੇ ਨਹੀਂ ਕਿ ਫਿਰ ਅੱਛਾ ਇਹ ਜੀ ਕਸਨੂਰ ਮਾਮਾਬਾ ਜਿਹੜੇ ਰਾਮਾ ਬਣਾ ਮਾਵਾਬ ਦਾ ਪਹਿਲੇ ਨੰਬਰ ਤੇ ਕਸਨੂਰ ਆ ਜੀ ਜੇ ਤੁਹਾਡਾ ਮਾਵਾਬ ਬਹੁਤ ਦੇਣਗੇ ਖਰਚ ਪੈਸੇ ਦੇਣਗੇ ਖਰਚ ਉਹ ਤਾਂ ਹੀ ਵਾ ਕਰੂਗਾ ਓਕਣ ਆਕਰਨ ਜਿੰਨਾਂ ਜਿਹੜੇ ਫਰਸਾ ਥੋੜੇ ਜਾ ਰਹੇ ਨੇ ਫਰਸਾ ਕਿੰਨਾ ਵਧੀਆ ਕੰਮ ਆਇਆ ਬਹੁਤ ਵਧੀਆ ਜੀ ਬਹੁਤ ਵਧੀਆ ਕੀਤਾ ਜੀ ਇਹਨਾਂ ਨੇ ਹਾਂ ਜੀ ਨਹੀਂ ਨਹੀਂ ਕੀ ਕੋਈ ਪਰੇਸ਼ਾਨੀ ਹੁੰਦੀ ਸੀ ਬਹੁਤ ਜ਼ਿਆਦਾ ਪਟਾਕੇ ਪਾਉਂਦੇ ਪੂਰੇ ਤੇ ਤੇ ਵੀ ਆਂਦੇ ਜਾਂਦੇ ਹੁੰਦੇ ਪੂਰੇ ਮੋਰਸਲੇ ਪਟਾਕੇ ਉਹ ਪਾਉਂਦੇ ਹੁੰਦੇ ਸੀ ਗੱਲ ਤਾਂ ਦਾ ਸੀ ਪੂਰਾ ਹੀ ਪੂਰਾ ਅੱਛਾ ਜਦੋਂ ਸੁਲੰਸਰ ਟੁੱਟਿਆ ਫਿਰ ਕਿਵੇਂ ਲੱਗਿਆ ਬਹੁਤ ਵਧੀਆ ਲੱਗਿਆ ਜੀ ਆਹ ਲੱਗਿਆ ਵਧੀਆ ਬਣਾਲਾ ਬੱਚੇ ਵੀ ਡਰ ਜਾਂਦੇ ਸੀ ਜਦ ਸੁਲੰਸਰ ਸਾਹਿਬ ਮਾਰਦੇ ਹੁੰਦੇ ਸੀ ਬੱਚੇ ਵੀ ਡਰ ਜਾਂਦੇ ਸੀ ਜਦ ਸੁਲੰਸਰ ਸਾਹਿਬ ਮਾਰਦੇ ਹੁੰਦੇ ਸੀ ਬੱਚੇ ਵੀ ਡਰ ਜਾਂਦੇ ਸੀ ਵੀ ਪਟਾ ਬੋਲਿਆ ਹੋਇਆ ਯਾਰ ਜੋ ਹੋਇਆ ਸਹੀ ਹੈ ਮੈਂ ਇਹਨੂੰ ਸਟਾਰਟ ਕੀਤੀ ਆ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਹੁੱਲੜਬਾਜ਼ ਨੇ ਮੁੰਡੇ ਫੁਕਰੇ ਉਹ ਸਲੈਂਸਰ ਆਪਣੇ origignal ਤਰਾ ਕੇ ਤੇ ਆ ਦੂਜੇ ਸਲੈਂਸਰ ਹੁਵਾ ਲੈਂਦੇ ਸੀ ਤੇ ਉਹ ਸਲੈਂਸਰ ਸਾਰੇ ਤਰਵਾਏ ਗਏ ਤੇ ਉਹਨਾਂ ਡੈਮੇਜ ਕੀਤੇ ਜਾਣਗੇ ਕਿੰਨੇ ਸਲੈਂਸਰ ਤੱਕ ਜੀ ਰਹੇ ਹੈ ਇੱਕ ਉਹ 150 ਹੈਗਾ ਹਾਂਜੀ ਇਹ ਕਹਿਣਾ ਚਾਹੁੰਦਾ ਮਾਪੇ ਨੂੰ ਜਿਹੜਾ ਬੱਚਿਆਂ ਨੂੰ ਇਹ ਮਾਪੇ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣ ਜੋ origignal ਚੀਜ਼ ਆਉਂਦੀ ਉਹ ਹੀ ਰੱਖਣ ਇਹ ਲੋਕਾਂ ਨੂੰ ਬਹੁਤ ਡਿਸਟਰਬ ਕਰਦੇ ਪਟਾਕੇ ਮਾਰਦੇ ਸੀ ਇਸ ਕਰਕੇ ਫਿਰ ਇਹ ਸਾਰੇ ਧਰਵਾਏ ਗਏ ਉਹਨਾਂ ਨੇ ਇਹਦਾ 5000 ਰੁਪਏ ਦਾ ਚਲਾਨ ਆ ਅੱਗੇ ਤੋਂ ਜਾਰੀ ਰਹੂਗੀ ਜੀ ਮੈਂ ਤੇ ਇਹੋ ਮਾਪੇ ਨੂੰ ਅਪੀਲ ਕਰਦਾ ਵੀ ਆਪਣੇ ਬੱਚਿਆਂ ਦੇ ਜਿਹੜੇ ਹੈਗੇ ਇਹੋ ਜੇ ਸਲੈਂਸਰ ਜਿਹੜੇ ਲਵਾਇਓ ਧਰਵਾ ਲੈਣਾ ਆਪ ਹੀ ਧਰਵਾ ਲੈ ਸਰ ਸਲੈਂਸਰ ਤੋਂ ਕਿਹੜੇ ਕਿਹੜੇ ਨਾਲੋਂ ਪਾਵਨ ਦੀ ਹੁੰਦਾ ਹਾਂਜੀ ਜਿਸ ਤਰ੍ਹਾਂ ਸਲੈਂਸਰ ਤੋਂ ਬਿਨਾ ਔਰ ਹੋਰ ਜਿੰਨੀਆਂ ਕਨੀਤੀ ਜਿਹਾ ਤੇ ਪਾਵਰ ਦੇ ਕਿ ਤਰ੍ਹਾਂ ਲੈਟਾਂ ਬਹੁਤ ਕੁੱਤੀਆਂ ਨੇ ਅੱਜ ਤੱਕ ਚੈਨਲ ਨੇ ਟਾਉਂ ਨਹੀਂ ਉਹ ਲਾਈਟਾਂ ਤੋਂ ਜੋ origignal ਆ ਉਹਨਾਂ ਦਾ ਵੀ ਚਲਾਨ ਕਰਦੇ ਜਿਹੜੀਆਂ ਫਾਲਤੂ ਲਾਈਟਾਂ ਲਗੀਆਂ ਹੁੰਦੀਆਂ ਉਹਨਾਂ ਨੂੰ ਚਲਾਨ ਹੁੰਦਾ ਬਕਾਇਦਾ ਇੱਕ ਕੱਲੇ ਮੋਟਰਸਾਈਕਲਾਂ ਤੇ ਆ ਵੀ ਜਾਂ ਗੱਡੀਆਂ ਨੂੰ ਵੀ ਜਿਹੜੀਆਂ ਫਾਲਤੂ ਲਾਈਟਾਂ ਲੱਗੀਆਂ ਜਾਂਦੇ ਆ ਗੱਡੀ ਤੇ ਆ ਜਿਹੜੀਆਂ origignal ਉਹ ਹੀ ਆਈ ਤਾਂ ਉਹ ਸੈਕਟ ਕਰਦੇ ਦੂਧੀਆਂ ਤਾਂ ਕੋਈ ਕਹੀਂ ਨਹੀਂ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੇ ਦੀ ਸੰਦੇਸ਼ ਤੋਂ ਜਿਹੜੇ ਮਹੀਮ ਕਲਾਏ ਗਏ ਸੀ ਜਿਹੜੇ ਬੋਰਡ ਦੇ ਪਟਾਕੇ ਮਾਰਨ ਵਾਲੇ ਲੋਕਾਂ ਲੋਕਾਂ ਦੀ ਬਾਈਕ ਵੀ ਐਮਪਾਉਂਡ ਹੋ ਗਈ ਨਾਲੇ ਸਾਇਲੈਂਸਰ ਵੀ ਲਾਏ ਗਏ ਔਰ ਆਜ ਇਹਨਾਂ ਦੇ ਡਿਸਟਰੋਏ ਕੀਤਾ ਗਿਆ ਹੈ ਮੈਂ ਟੋਟਲ ਕਿੰਨੇ ਰਾਜ ਨੇ ਸਾਇਲੈਂਸਰ ਵੀ ਲਾਏ ਗਏ तकरीबन 100 ਤੋਂ 150 ਦੇ ਕਰੀਬ ਸਾਇਲੈਂਸਰ ਜਿਹੜੇ ਲਾਏ ਗਏ ਸੀ ਉਹਨਾਂ ਨੇ ਡਿਸਟਰੋਏ ਕੀਤਾ ਗਿਆ ਹੈ ਸਰ ਇਹਨਾਂ ਦਾ ਕਿੰਨਾ ਦਾ ਚਲਾਨ ਹੈਗਾ ਸੀ ਜਿਹੜੇ ਸਾਨੂੰ ਲੰਬੇ ਜਿਹਾ ਇਹਨਾਂ ਦਾ ਚਲਾਨ ਘੱਟੋ ਘੱਟ 5000 ਰੁਪਏ ਦਾ ਜ਼ਿਆਦਾ ਵੀ ਹੋ ਸਕਦਾ ਹੈ ਮਤਲਬ 5000 ਤੋਂ ਹੈਗਾ ਇਹਨਾਂ ਦਾ ਔਰ ਮੈਂ ਤਾਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ ਆਪਣੀ ਬਾਈਕ ਤੇ origignal ਹੀ ਸਾਇਲੈਂసర్ ਰੱਖਣ ਨਹੀਂ ਤਾਂ ਅੱਗੇ ਵੱਡੀ ਕਾਰਵਾਈ ਵੀ ਕੀਤੀ ਜਾਊਗੀ ਇਹਨਾਂ ਦੇ ਲਾਇਸੈਂਸ ਵੀ ਕੈਨਸਲ ਕੀਤੇ ਜਾਣਗੇ ਮਾਪੇ ਦੇ ਉੱਪਰ ਕੋਈ ਕਾਰਵਾਈ ਜਿਹੜੀ ਹੈ ਮਾਪੇ ਨੂੰ ਤਾਂ ਆਪਾਂ ਇਹ ਅਪੀਲ ਕਰਦੇ ਹਾਂ ਕਿ ਵੀ ਆਪਣੇ ਬੱਚਿਆਂ ਨੂੰ origignal ਬੋਲਟ ਤੇ ਜਿਹੜੇ ਸਾਇਲੈਂసర్ ਹੈ ਉਹੀ ਹੀ ਦੇਣ ਲਗਵਾ ਕੇ ਦੂਜੇ ਨਾ ਦੇਣ ਨਹੀਂ ਤੇ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਇੰਪਾਉਂਡ ਵੀ ਕੀਤਾ ਜਾਊਗਾ ਨਾਲ ਉਹਨਾਂ ਨੂੰ ਵੀ ਬੁਲਾ ਕੇ ਉਹਨਾਂ ਨੂੰ ਮਤਲਬ ਵਾਰਨਿੰਗ ਦਿੱਤੀ ਜਾਊਗੀ ਦੇਖੋ ਤੇਰੇ ਬਹੁਤ ਬੱਚੇ ਹੈਗੇ ਆ ਜਿਹੜੇ ਬਹੁਤ ਮੋੜਾਂ ਤੇ ਕਿੱਥੇ ਫਿਰਦੇ ਹੈਗੇ ਆ ਜਿਹੜੇ ਸਕੂਲਾਂ ਜਾਂ ਟ੍ਰੋਲਰ ਜਿਹਦੇ ਲੈ ਕੇ ਜਾਂਦੇ ਆ ਉਹਨਾਂ ਦੇ ਵੀ ਸਰ ਕੋ ਐਕਸ਼ਨ ਹੋਇਆ ਬਿਲਕੁਲ ਸਾਡੇ ਨੇ ਕਈ ਵਾਰ ਅਸੀਂ ਜਿੱਥੇ ਵੀ ਸਾਨੂੰ ਕੰਪਲੇਂਟ ਆਉਂਦੀ ਹੈ ਕਿ ਵੀ ਸਕੂਲ ਦੇ ਬੋਲਟ ਦੇ ਸਕੂਲ ਦੇ ਸਾਹਮਣੇ ਕਾਫੀ ਬੱਚੇ ਨੇ ਮਾਈਨਰ ਬੱਚੇ ਉਹਨਾਂ ਦੇ ਆਪ ਵੀ ਚਲਾਣ ਵੀ ਕਰਦੇ ਨੇ ਉਹ ਸੈਲਰ ਸਰ ਵੀ ਤਰ੍ਹਾਂ ਦੇ ਨਾਲ ਮਾਪੇ ਉਹਨੂੰ ਵੀ ਬੁਲਾਉਂਦੇ ਨੇ ਅੱਗੇ ਉਹਨਾਂ ਦਾ ਇਹ ਪ੍ਰੋਸੀਜਰ ਹੈਗਾ ਆਪਾਂ ਉਹਨਾਂ ਦੇ ਲਾਇਸੈਂਸ ਕੈਨਸਲ ਕਰਾਂਗੇ ਸਰ ਜਿਹੜੀ ਇਹ ਮੁਹਿੰਮ ਲਗਾਤਾਰ ਚੱਲਦੀ ਰਹੂਗੀ ਇਹ ਜਦ ਤੱਕ ਇਹ ਸੈਲੈਂਸਰ ਨਹੀਂ ਖੰਨੇ ਖੰਨੇ ਮੋਤਲ ਜੰਦੇ ਤਦ ਤੱਕ ਲਗਾਤਾਰ ਹੀ ਰਹੂਗੀ ਅਰਾசி ਪੂਰਾ ਪ੍ਰਯਾਸ ਹੈ ਪ੍ਰਯਤਨ ਹੈ ਕਿ ਆਪਾਂ ਆਮ ਲੋਕ ਲੋਕਾਂ ਨੂੰ ਮਤਲਬ ਬੜੀਆ ਤਰੀਕੇ ਨਾਲ ਜੀਣ ਦਾ ਇੱਕ ਬੜੀਆ ਉਪਰਾਲਾ ਕੀਤਾ ਜਾਵੇ ਤੇ ਨਾਲ ਸਾਰਿਆਂ ਨੂੰ ਅਪੀਲ ਹੈਗੀ ਅਕੇ ਵੀ ਇਹਨੂੰ ਸਕਸੈਸ ਬਣਾਣਾ ਹੈ ਸਾਡਾ ਸਾਥ ਦਿੱਤਾ ਜਾਵੇ